ਮੈਡਮ, ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਕਰਨੈਲ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬਲਵਿੰਦਰ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਨਗਰਾਂ ਤੋਂ ਆਏ ਹੋਏ ਸਾਡੇ ਸਤਿਕਾਰਯੋਗ ਸਰਪੰਚ ਸਾਹਿਬਾਨ, ਸਾਡੇ ਪੰਚ ਸਾਹਿਬਾਨ, ਸਾਡੇ ਨਗਰ ਕੌਂਸਲਾਂ ਦੇ ਪ੍ਰਧਾਨ ਸਾਹਿਬਾਨ, ਆਓ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੈਲ ਹਲਕੇ ਦੇ ਸਮੂਹ ਪੰਚ, ਸਰਪੰਚ ਅਤੇ ਮੋਹਤਬਾਰ ਸੱਜਣ
ਅਸੀਂ ਪੈਲ ਹਲਕੇ ਦੇ ਸਮੂਹ ਪੰਚ, ਸਰਪੰਚ ਅਤੇ ਮੋਹਤਬਾਰ ਸੱਜਣ
ਅੱਜ ਦਾਣਾ ਮੰਡੀ ਪੈਲ ਵਿਖੇ ਇਕੱਠੇ ਹੋਏ ਹਾਂ। ਰਾੜਾ ਸਾਹਿਬ ਜਾਣ ਦਾ ਰਾੜਾ ਸਾਹਿਬ ਜਾਣ ਦਾ ਸਾਡਾ ਕਾਰਨ ਇਹ ਸੀ ਕਿ ਮੈਂ ਇਹ ਗੱਲ ਸਮਝਦਾ ਕਿ ਜੇ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਨੌਜਵਾਨੀ ਨੂੰ ਗੁਰੂ ਘਰਾਂ ਨਾਲ ਜੋੜੀਏ, ਚਾਹੇ ਮੰਦਰਾਂ ਨਾਲ ਜੋੜੀਏ, ਜਿਹੜੇ ਸਾਡੇ ਹਿੰਦੂ ਵੀਰ ਨੇ, ਜਿਹੜੇ ਸਾਡੇ ਮੁਸਲਮਾਨ ਵੀਰ ਨੇ, ਉਹਨਾਂ ਨੂੰ ਮਸਜਿਦਾਂ ਨਾਲ ਜੋੜੀਏ, ਆਪਣੇ ਬੱਚਿਆਂ ਨੂੰ ਯਾਨੀ ਕਿ ਧਾਰਮਿਕ ਸਥਾਨਾਂ ਦੇ ਨਾਲ ਜੋੜੀਏ, ਤਾਂ ਕੋਈ ਵਜ੍ਹਾ ਨਹੀਂ ਹੈ ਕਿ ਸਾਡੇ ਨੌਜਵਾਨ ਗਲਤ ਰਸਤੇ ਦੇ ਉੱਤੇ ਪੈ ਜਾਣ। ਯੁੱਧ ਨਸ਼ਿਆਂ ਵਿਰੁੱਧ ਜੋ ਪੈਦਲ ਮਾਰਚ ਦਾਣਾ ਮੰਡੀ ਪੈਲ ਤੋਂ ਸ਼ੁਰੂ ਹੋਇਆ ਸੀ ਸਵੇਰੇ, ਤੇ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਵਿਖੇ ਜਾ ਕੇ ਅਸੀਂ ਸਾਰੇ ਜਾਣੇ ਨਤਮਸਤਕ ਹੋਵਾਂਗੇ, ਅਰਦਾਸ ਕਰਾਂਗੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਇੱਕ ਵਾਰ ਜ਼ੋਰ ਦੀ ਬੋਲੋ ਜੀ, ਮੈਨੂੰ ਲੱਗਦਾ ਸਵੇਰ ਦੀ ਨੀਂਦ ਆ ਉਹ ਟੁੱਟੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ। ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ, ਤੁਹਾਡਾ ਕਰੋੜਾਂ ਵਾਰ ਧੰਨਵਾਦ। ਮੈਨੂੰ ਲੱਗਦਾ ਸੀ ਕਿ ਸਵੇਰ ਦਾ ਛੇ ਵਜੇ ਦਾ ਟਾਈਮ ਬਹੁਤ ਸਵਖਤੇ ਦਾ, ਪਰ ਮੈਨੂੰ ਯਕੀਨ ਹੋ ਗਿਆ ਕਿ ਭਾਵੇਂ ਤੁਹਾਨੂੰ ਚਾਰ ਵਜੇ ਬੁਲਾ ਲਈਏ ਤਾਂ ਵੀ ਤੁਸੀਂ ਇੰਨੀ ਵੱਡੀ ਗਿਣਤੀ ਦੇ ਵਿੱਚ ਹੀ ਇੱਥੇ ਪਹੁੰਚੋਗੇ। ਤੇ ਅੱਜ ਸਾਡਾ ਇੱਥੇ ਪਹੁੰਚਣ ਦਾ ਮਨੋਰਥ, ਤੁਹਾਨੂੰ ਬੁਲਾਉਣ ਦਾ ਮਨੋਰਥ, ਜਿਸ ਤਰੀਕੇ ਦੇ ਨਾਲ ਅਸੀਂ ਪਿਛਲੇ ਲੰਬੇ ਸਮੇਂ ਤੋਂ ਇਹ ਗੱਲ ਕਰ ਰਹੇ ਹਾਂ ਕਿ ਜੋ ਨਸ਼ਿਆਂ ਦੀ ਅਲਾਮਤ ਆ, ਨਸ਼ਿਆਂ ਦੀ ਬਿਮਾਰੀ ਆ, ਉਹ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਘੁਣ ਵਾਂਗ ਖਾ ਰਹੀ ਹੈ। ਔਰ ਇਹ ਕੋਈ ਅਤਕਥਨੀ ਨਹੀਂ ਕਿ ਜਿਹੜਾ ਚਿੱਟੇ ਨਾਂ ਦਾ ਸ਼ਬਦ ਹੈ ਉਹ ਉਸ ਪੰਥਕ ਸਰਕਾਰ ਵੇਲੇ ਸ਼ੁਰੂ ਹੋਇਆ ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਕਿ ਸਾਡੀ ਨੌਜਵਾਨੀ ਨੂੰ ਗੁਰਸਿੱਖੀ ਦੇ ਲੜ ਲਾਉਣਾ, ਪਰ ਇਸ ਤੋਂ ਵੱਡੀ ਬਦਕਿਸਮਤੀ ਹੋਰ ਨਹੀਂ।